ਕੀ ਫਤਿਹ। ਅੱਜ ਹਲਕਾ ਘਨੌਰ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਜਿਹੜਾ ਮੁਆਵਜ਼ਾ ਦੇਣ ਦੇ ਲਈ ਆਏ ਸੀ। ਸੋ ਸਾਡੇ ਜਿਹੜੇ ਤਿੰਨ ਪਿੰਡਾਂ ਨੂੰ ਅੱਜ ਮੁਆਵਜ਼ਾ ਜਿਹੜਾ ਵੰਡਿਆ ਗਿਆ। ਮੈਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਸਾਡੇ ਮੰਤਰੀ ਸਾਹਿਬ ਦਾ, ਸਾਰੇ ਜਿਹੜੇ ਪ੍ਰਸ਼ਾਸਨ ਦਾ। ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਮੀਡੀਆ ਨੂੰ ਜਿਹੜਾ ਉਹ ਜ਼ਰੂਰ ਇਹਦੀ ਜਾਣਕਾਰੀ ਜਿਹੜਾ ਬਰੀਫ ਕਰ ਦੇਣ। ਧੰਨਵਾਦ ਜੀ ਬਹੁਤ ਬਹੁਤ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਦੀਵਾਲੀ ਤੋਂ ਪਹਿਲਾਂ ਜਿਹੜਾ ਹੈਗਾ ਉਹਨਾਂ ਦੇ ਅਸੀਂ ਘਰਾਂ ਦੇ ਵਿੱਚ ਜਿਹੜੀ ਮੁਆਵਜ਼ੇ ਦੀ ਰਾਸ਼ੀ ਪਹੁੰਚ ਜਾਏਗੀ, ਤੋਂ ਅੱਜ ਜਿਹੜੇ ਤਿੰਨ ਪਿੰਡ ਹੈ, ਇਹਨਾਂ ਤੋਂ ਅਸੀਂ ਸ਼ੁਰੂਆਤ ਕੀਤੀ ਹੈ ਘਨੌਰ ਤੋਂ, ਔਰ ਬਾਕੀ ਸਾਰਿਆਂ ਦਾ ਵੀ ਸਾਡੀ ਕੋਸ਼ਿਸ਼ ਹੈ ਕਿ ਦੀਵਾਲੀ ਤੋਂ ਪਹਿਲਾਂ ਛਿਆਲੀ ਪਿੰਡ, ਮੈਡਮ?
ਹਾਂਜੀ, ਬਿਆਲੀ।
ਹਾਂਜੀ, ਬਿਆਲੀ ਬਿਆਲੀ ਪਿੰਡਾਂ ਦਾ ਜਿਹੜਾ ਮੁਆਵਜ਼ਾ ਦੀਵਾਲੀ ਤੋਂ ਪਹਿਲਾਂ ਪਹੁੰਚ ਜਾਏਗਾ। ਬਾਕੀ ਸਭ ਦਾ ਵੀ, ਜਿਹਦੇ ਵਿੱਚ ਕਿਸਾਨ, ਮਜ਼ਦੂਰ ਔਰ ਜੇ ਕੋਈ ਪਿੰਡ ਦਾ ਦੁਕਾਨਦਾਰ ਜਾਂ ਹੋਰ ਜਿਹੜਾ ਵੀ ਬੰਦਾ ਜਿਹਦਾ ਵੀ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ, ਉਹਨਾਂ ਦਾ ਚਾਹੇ ਉਹਦੀ ਫਸਲ ਖਰਾਬ ਹੋਈ ਹੈ, ਕਿਸੇ ਦੇ ਘਰ ਦਾ ਨੁਕਸਾਨ ਹੋਇਆ, ਤੇ ਉਹਦੇ ਵਿੱਚ ਇਹ ਪੂਰੇ ਦੇਸ਼ ਦੇ ਵਿੱਚ ਇਹ ਪਹਿਲੀ ਵਾਰੀ ਆ ਕਿ ਅ, ਜਿਹੜੇ ਕੋਈ ਵੀ ਜਿਹੜੀ ਸਟੇਟ ਗਵਰਨਮੈਂਟ ਹੈ, ਜਿਹੜੀ ਕਿ ਮਾਨ ਸਰਕਾਰ ਜਿਹੜੀ ਪੰਜਾਬ ਦੀ ਹੈ, ਉਹ ਇੱਕ ਮਹੀਨੇ ਦੇ ਵਿੱਚ ਵਿੱਚ ਮੁਆਵਜ਼ਾ ਦੇ ਰਹੀ ਹੈ ਔਰ ਇੱਕ ਸਭ ਤੋਂ ਜ਼ਿਆਦਾ ਮੁਆਵਜ਼ਾ ਜਿਹੜਾ ਹੈਗਾ ਵੀਹ ਹਜ਼ਾਰ ਰੁਪਏ ਪਰ ਏਕੜ, ਜਿਹਦੇ ਚੋਂ ਪੰਦਰਾਂ ਹਜ਼ਾਰ ਰੁਪਏ ਤਕਰੀਬਨ ਜਿਹੜੀ ਸਟੇਟ ਗਵਰਨਮੈਂਟ ਆਪਣੇ ਕੋਲੋਂ ਪਾ ਕੇ ਦੇ ਰਹੀ ਹੈ। ਅ, ਇਹਦੇ ਇਸੇ ਤਰ੍ਹਾਂ ਜਿਹੜਾ ਘਰਾਂ ਦਾ ਜਿਹੜਾ ਰਿਪੇਅਰ ਦਾ ਛੇ ਹਜ਼ਾਰ ਹੁੰਦਾ ਸੀਗਾ, ਉਹ ਚਾਲੀ ਹਜ਼ਾਰ ਜਿਹੜੀ ਸਰਕਾਰ ਹੈ ਬਾਕੀ ਸਾਰਾ ਪੈਸਾ ਆਪਣੇ ਕੋਲੋਂ ਪਾ ਕੇ ਦੇ ਰਹੀ ਹੈ। ਅ, ਇਸੇ ਤਰ੍ਹਾਂ ਪ- ਜਿਹੜੇ ਪਸ਼ੂਆਂ ਦਾ ਜਿਹੜਾ ਮਵੇਸ਼ੀਆਂ ਦਾ ਲਾਸ ਹੋਇਆ, ਬਾਕੀ ਜਿਹੜਾ ਸਮਾਨ ਦਾ ਲਾਸ ਹੋਇਆ, ਉਹ ਵੀ ਪੰਜਾਬ ਸਰਕਾਰ ਪੂਰੇ ਦੇਸ਼ ਵਿੱਚ ਸਭ ਤੋਂ ਜ਼ਿਆਦਾ ਮੁਆਵਜ਼ਾ ਦੇ ਰਹੀ ਹੈ ਔਰ ਸਭ ਤੋਂ ਜਲਦੀ ਦੇ ਰਹੀ ਹੈ। ਤੇ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਵੀ ਕਿਸਾਨ ਹੈ, ਮਜ਼ਦੂਰ ਹੈ, ਕੋਈ ਦੁਕਾਨਦਾਰ ਹੈ, ਪਿੰਡ ਦਾ ਦਸਤਕਾਰ ਹੈ, ਉਹ ਦੁਬਾਰਾ ਤੋਂ ਆਪਣੇ ਜਿਹੜੇ ਹੈਗੇ ਆ ਪੈਰਾਂ ਸਿਰ ਖੜ੍ਹੇ ਹੋਣ, ਆਪਣਾ ਕੰਮ ਕਰ ਸਕਣ। ਤੇ ਅਸੀਂ ਅ, ਇਹਦੇ ਨਾਲ ਨਾਲ ਜਿਹੜਾ ਪੰਜਾਬ ਸਰਕਾਰ ਨੇ ਹੋਰ ਬਹੁਤ ਵੱਡੇ ਜਿਹੜੇ ਫੈਸਲੇ ਕੀਤੇ ਆ ਕਿ ਜਿਹੜੀ ਹੜ੍ਹਾਂ ਦੇ ਵਿੱਚ ਲੋਕਾਂ ਦੇ ਖੇਤਾਂ ਵਿੱਚ ਮਿੱਟੀ ਆ ਗਈ, ਰੇਤ ਆ ਗਈ, ਬਜਰੀ, ਹੋਰ ਸਮਾਨ ਆ ਗਿਆ, ਵੀ ਜਿਹਦਾ ਖੇਤ ਉਸੇ ਦੀ ਰੇਤ, ਉਹ ਸਾਰਾ ਉਹਨੂੰ ਵੇਚ ਕੇ ਆਪਣਾ ਆਪਣੇ ਅਗਲੀ ਫਸਲ ਵਾਸਤੇ ਤਿਆਰ ਕਰ ਸਕਦੇ। ਉਹਦੇ ਨਾਲ ਸਰਕਾਰ ਮਦਦ ਵੀ ਕਰ ਰਹੀ ਆ, ਜੇਸੀਬੀ ਮਸ਼ੀਨਾਂ ਭੇਜ ਰਹੀ ਆ, ਟਰੈਕਟਰ ਭੇਜ ਰਹੀ ਆ, ਜਿਹੜੀ ਵੀ ਚੀਜ਼ ਦੀ ਕਿਸਾਨਾਂ ਨੂੰ ਲੋੜ ਆ, ਕਣਕ ਦਾ ਬੀਜ ਦੇ ਰਹੀ ਆ ਉਹਨਾਂ ਨੂੰ ਨਾਲ ਦੇ ਨਾਲ ਫ੍ਰੀ, ਤੇ ਖਾਦਾਂ ਵੀ ਪਹੁੰਚਾਈਆਂ ਜਾ ਰਹੀਆਂ। ਅ, ਸਭ ਤੋਂ ਵੱਡਾ ਕੰਮ ਇਹ ਆ ਵੀ ਜਿਹੜੇ ਹੜ੍ਹ ਦਾ ਆਉਣ ਦਾ ਵਰਤਾਰਾ ਹੈਗਾ, ਇਹ ਆਉਣ ਵਾਲੇ ਸਮੇਂ 'ਚ ਵਧੇ ਨਾ, ਇਸ ਕਰਕੇ ਜਿਹੜੇ ਦਰਿਆ ਆ ਉਹਨਾਂ ਨੂੰ ਡੂੰਘੇ ਕੀਤਾ ਜਾਏਗਾ, ਚੌੜੇ ਕੀਤਾ ਜਾਏਗਾ, ਬੰਨ੍ਹ ਮਜ਼ਬੂਤ ਕੀਤੇ ਜਾਏ ਕ- ਜਾਣਗੇ, ਸਪਰ ਬਣਾਏ ਜਾਣਗੇ। ਸੋ ਇਹ ਸਾਰੇ ਕੰਮ ਜਿਹੜੀ ਹੈਗੀ ਆ ਮਾਨ ਸਰਕਾਰ ਦੂਰ ਅੰਦੇਸ਼ੀ ਨਾਲ ਜਿਹੜੀ ਹੈਗੀ ਆ ਉਹ ਕਰ ਰਹੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬਾਂ ਨੂੰ ਪੰਜਾਬ ਨੂੰ ਔਰ ਪੰਜਾਬੀਆਂ ਨੂੰ ਇਹ ਦੁਖਾਂਤ ਬਾਰ-ਬਾਰ ਨਾ ਭੁਗਤਣੇ ਪੈਣ। ਔਰ ਇਹਦੇ ਨਾਲ ਨਾਲ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅ, ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀਆਂ ਵੀ ਲਿਖੀਆਂ ਔਰ ਉਹਨਾਂ ਨੂੰ ਹੋਰ ਵੀ ਜਿੰਨੇ ਉਹਨਾਂ ਦੇ ਮੰਤਰੀ ਆਏ, ਉਹਨਾਂ ਨੂੰ ਵੀ ਕਨਵੇ ਕੀਤਾ ਕਿ ਤੁਸੀਂ ਇਹਨਾਂ ਦੇ ਕਿਸਾਨਾਂ ਦੇ ਉੱਤੇ ਜੇ ਦੁੱਖ ਦੀ ਘੜੀ ਦੇ ਵਿੱਚ ਇਹ ਨਾ ਕਰੋ ਕਿ ਇਹਨਾਂ ਨੂੰ ਮੁਆਵਜ਼ਾ ਸਿਰਫ ਅਠਾਹਠ ਸੌ ਰੁਪਇਆ ਦੇਣਾ। ਪੰਜਾਬ ਸਰਕਾਰ ਖਰਚਾ ਕਰ ਰਹੀ ਹੈ, ਕੇਂਦਰ ਸਰਕਾਰ ਵੀ ਜਿਹੜਾ ਹੈਗਾ ਆਪਣਾ ਖਜ਼ਾਨੇ ਦਾ ਮੂੰਹ ਖੋਲ੍ਹੇ। ਜੇ ਪੰਜਾਬ ਸਰਕਾਰ ਪੰਦਰਾਂ ਹਜ਼ਾਰ ਦੇ ਰਹੀ ਹੈ ਤਾਂ ਉਹ ਤੀਹ ਹਜ਼ਾਰ ਦੇਣ। ਇਸੇ ਤਰ੍ਹਾਂ ਜਿਹੜੇ ਮਵੇਸ਼ੀ ਆ, ਕੋਈ ਅੱਜ ਕੱਲ੍ਹ ਜਿਹੜਾ ਦੁਧਾਰੂ ਪਸ਼ੂ ਆ, ਇੱਕ ਲੱਖ ਤੋਂ ਘੱਟ ਨਹੀਂ ਆਉਂਦਾ, ਉਹਨੂੰ ਵੀ ਵਧਾਉਣ ਦੀ ਲੋੜ ਹੈ। ਮਕਾਨਾਂ ਦਾ ਖਰਾਬਾ ਵਧਾਉਣ ਦੀ ਲੋੜ ਹੈ। ਇਹਦੇ ਨਾਲ ਨਾਲ ਜਿਸ ਤਰ੍ਹਾਂ ਉਹਨਾਂ ਨੇ ਗੰਗਾ ਵਾਸਤੇ ਬਤਾਲੀ ਹਜ਼ਾਰ ਕਰੋੜ ਦਿੱਤਾ ਗੰਗਾ ਮਈਆ ਦੀ ਸੇਵਾ ਕਰਨ, ਪਰ ਸਾਨੂੰ ਵੀ ਜਿਹੜਾ ਹੈਗਾ ਪੰਜਾਬ ਦੇ ਦਰਿਆਵਾਂ ਵਾਸਤੇ ਵੀ ਬਤਾਲੀ ਹਜ਼ਾਰ ਕਰੋੜ ਨਹੀਂ, ਬਿਹਾਰ ਨੂੰ ਕੋਸੀ ਵਾਸਤੇ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਦਿੱਤਾ, ਸਾਨੂੰ ਵੀ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਦੇਣ। ਅਸੀਂ ਪ੍ਰਧਾਨ ਮੰਤਰੀ ਨੂੰ ਯਕੀਨ ਦਿਵਾਉਂਦੇ ਹਾਂ ਕਿ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਔਰ ਤੁਹਾਡੇ ਜਿਹੜੇ ਸਾਡੇ ਉੱਪਰ ਹਿਮਾਚਲ ਔਰ ਜਿਹੜਾ ਹੈਗਾ ਜੰਮੂ ਕਸ਼ਮੀਰ ਹੈ, ਇਹਨਾਂ ਸਾਰੇ ਚਾਰੋਂ ਰਾਜਾਂ ਦੇ ਵਿੱਚ ਮੁੜ ਕੇ ਹੜ੍ਹ ਨਹੀਂ ਆਉਣਗੇ। ਇੱਕ ਵਾਰੀ ਜ਼ਰੂਰ ਕੇਂਦਰ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਹੈ ਤੇ ਪੰਜਾਬੀਆਂ ਦੇ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ, ਘੱਟੋ ਘੱਟ ਦੁੱਖ ਦੀ ਘੜੀ 'ਚ ਨਹੀਂ ਕਰਨਾ ਚਾਹੀਦਾ। ਸੁੱਖ ਵੇਲੇ ਜੋ ਮਰਜ਼ੀ ਕਰੀ ਜਾਣ, ਬਟ ਇਸ ਵੇਲੇ ਜਦੋਂ ਪੰਜਾਬ ਦੇ ਵਿੱਚ ਮੈਂ ਕਹੂੰਗਾ ਇੱਕ ਸਦੀ ਦੇ ਸਭ ਤੋਂ ਭਿਆਨਕ ਹੜ੍ਹ ਆਏ ਆ, ਲੋਕ ਉਹਦਾ ਸਾਹਮਣਾ ਕਰ ਰਹੇ ਆ, ਪੰਜਾਬ ਸਾਰਾ ਇੱਕ ਮੁੱਠ ਹੋ ਕੇ ਉਹਦੇ ਨਾਲ ਖੜ੍ਹਾ ਹੋਇਆ, ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ। ਇਸ ਵੇਲੇ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਸਾਥ ਦੇਵੇ ਸਾਡਾ, ਚਾਹੇ ਸਾਡੇ ਸਕੂਲ ਖਰਾਬ ਹੋਏ ਆ, ਸੜਕਾਂ ਖਰਾਬ ਹੋਈਆਂ, ਸਾਡੇ ਹਸਪਤਾਲ ਖਰਾਬ ਹੋਏ, ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਵੇ। ਇਸ ਵੇਲੇ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਨਾਲ ਖੜ੍ਹਨਾ ਚਾਹੀਦਾ, ਰਾਜਨੀਤੀ ਨਹੀਂ ਕਰਨੀ ਚਾਹੀਦੀ। ਸੋ ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ, ਭਗਵੰਤ ਮਾਨ, ਸਾਰੇ ਮੰਤਰੀ, ਐਮ ਐਲ ਏ, ਜ਼ਿਲ੍ਹਾ ਪ੍ਰਸ਼ਾਸਨ, ਸਾਰੇ ਇਹਨਾਂ ਨੇ ਹੜ੍ਹਾਂ ਦੇ ਵਿੱਚ ਵੀ ਦਿਨ ਰਾਤ ਇੱਕ ਕੀਤਾ ਔਰ ਹੁਣ ਵੀ ਕਿਸਾਨਾਂ ਦੇ ਨਾਲ ਅਸੀਂ ਚਟਾਨ ਦੀ ਤਰ੍ਹਾਂ ਖੜ੍ਹੇ ਹਾਂ ਔਰ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿਆਂਗੇ। ਬਹੁਤ ਬਹੁਤ ਧੰਨਵਾਦ ਜੀ।